ਪੰਜਾਬ ਤੋਂ ਜਾਂ ਭਾਰਤ ਤੋਂ ਬਹੁਤ ਸਾਰੇ ਜਿਹੜੇ ਬੱਚੇ ਨੇਗੇ, ਉਹਨਾਂ ਦਾ ਇਹ ਸੁਪਨਾ ਹੈ ਕਿ ਉਹ ਕਦੇ ਨਾ ਕਦੇ canada ਜਾ ਕੇ ਉੱਥੇ ਪੜ੍ਹਨ ਤੇ ਉਸ ਤੋਂ ਬਾਅਦ ਉੱਥੇ ਸੈਟਲ ਹੋ ਜਾਣ। ਔਰ ਬਹੁਤ ਸਾਰੇ ਜਿਹੜੇ internationalstudent Canada ਦੇ ਵਿੱਚ ਪੜ੍ਹ ਵੀ ਰਹੇ ਨੇ। ਲੇਕਿਨ ਪਿਛਲਾ ਇੱਕ ਮਹੀਨਾ ਜਿਹੜਾ ਹੈ, ਬੇਸਿਕਲੀ ਆਪਾਂ ਕਹਿ ਸਕਦੇ ਹਾਂ ਦਸੰਬਰ ਦਾ ਮਹੀਨਾ, ਦਸੰਬਰ ਦੋ ਹਜ਼ਾਰ ਚੌਵੀ, ਇਹ ਕੋਈ ਬਹੁਤ ਜ਼ਿਆਦਾ ਸਟੂਡੈਂਟਸ ਦੇ ਲਈ ਠੀਕ ਨਹੀਂ ਰਿਹਾ। ਪਤਾ ਨਹੀਂ ਕਿਉਂ, ਪਰ ਕਮਿਊਨਿਟੀ ਵੀ ਹੁਣ ਇਸ ਗੱਲ ਕਰਕੇ ਪਰੇਸ਼ਾਨ ਹੈ ਤੇ ਕਮਿਊਨਿਟੀ ਨੂੰ ਵੀ ਇਹ ਲੱਗ ਰਿਹਾ ਕਿ ਪੁਲਿਸ ਡਿਪਾਰਟਮੈਂਟ ਨੂੰ ਜਾਂ ਫਿਰ ਜਿਹੜੀ ਇੱਥੋਂ ਦੇ ਜਿਹੜੀ ਸਰਕਾਰੀ ਅਦਾਰੇ ਨੇ, ਉਹਨਾਂ ਨੂੰ ਅਪੀਲ ਕੀਤੀ ਜਾਵੇ ਕਿ ਜ਼ਰਾ ਧਿਆਨ ਰੱਖਿਆ ਜਾਵੇ, ਇੰਨੇ ਸਾਰੇ ਸਟੂਡੈਂਟਸ ਦੇ ਉੱਪਰ ਹਮਲੇ ਕਿਉਂ ਹੋ ਰਹੇ ਨੇ। ਗੱਲਬਾਤ ਸ਼ੁਰੂ ਕਰਦੇ ਹਾਂ ਜੀ ਦਸੰਬਰ ਦੀ ਪਹਿਲੀ ਤੋਂ। ਦਸੰਬਰ ਪਹਿਲੀ ਨੂੰ ਸਾਰਨੀਆ, ਓਨਟਾਰੀਓ ਦੇ ਵਿੱਚ ਇੱਕ ਸਿਟੀ, ਜਿੱਥੇ ਕਿ ਗੁਰ ਅਸੀਸ ਸਿੰਘ, ਇਸ ਮੁੰਡੇ ਦਾ ਛੁਰਾ ਮਾਰ ਕੇ ਕਤਲ ਕਰਤਾ ਗਿਆ ਔਰ ਉਸ ਤੋਂ ਬਾਅਦ ਹਮਲਾਵਰ ਜਿਹੜਾ ਹੈਗਾ, ਉਸ ਨੂੰ ਕਿਹਾ ਗਿਆ ਜੀ ਕਿ ਉਸ ਦਾ ਦਿਮਾਗੀ ਹਾਲਤ ਜਿਹੜੀ ਹੈ ਉਹ ਠੀਕ ਨਹੀਂ ਹੈ। ਕ੍ਰੋਸਲੀ ਹੰਟਰ ਕ੍ਰੋਸਲੀ ਹੰਟਰ ਨੇ ਛੁਰੇ ਮਾਰ ਕੇ ਗੁਰਅਸੀਸ ਜਿਹੜਾ ਹੈ, ਗੁਰਅਸੀਸ ਸਿੰਘ, ਉਸ ਨੂੰ ਕਤਲ ਕਰਤਾ। ਇਮੇਜਿਨ ਕਰੋ ਕਿ ਪੇਰੈਂਟਸ ਜਿਹੜੇ ਕਿ india ਦੇ ਵਿੱਚ ਬੈਠੇ ਹੁੰਦੇ ਨੇ, ਉਹਨਾਂ ਦੇ ਕੀ ਹਾਲਾਤ ਹੋਣਗੇ, ਜਿਹੜੇ ਕਿ ਇੱਥੇ ਦੇਖ ਵੀ ਨਹੀਂ ਸਕਦੇ ਕਿ ਸਾਡੇ ਬੱਚੇ ਕਿਸ ਤਰ੍ਹਾਂ ਨੇ। ਔਰ ਹਰ ਥੋੜੇ ਦਿਨਾਂ ਬਾਅਦ ਇੱਥੋਂ ਇੱਕ ਬੱਚਾ ਜਿਹੜਾ ਹੈ, ਉਸ ਦੀ ਲਾਸ਼ ਨੂੰ ਇੱਕ ਡੱਬੇ ਦੇ ਵਿੱਚ ਬੰਦ ਕਰਕੇ india ਭੇਜਣ ਵਾਸਤੇ ਪੈਸੇ ਇਕੱਠੇ ਕੀਤੇ ਜਾ ਰਹੇ ਨੇ। ਕਮਿਊਨਿਟੀ ਵੀ ਇਸ ਦੇ ਕਰਕੇ ਕਾਫੀ ਜ਼ਿਆਦਾ ਚਿੰਤਾ ਦੇ ਵਿੱਚ ਹੈ। ਖੈਰ, ਉਸ ਤੋਂ ਬਾਅਦ ਦਸੰਬਰ ਦੀ ਚਾਰ ਤਰੀਕ ਨੂੰ ਬ੍ਰੈਂਪਟਨ ਦੇ ਵਿੱਚ ਦੋ ਭਰਾ ਡਰਾਈਵਵੇ ਦੇ ਉੱਪਰ ਆਪਣੀ ਗੱਡੀ ਤੋਂ ਸਨੋ ਸਾਫ਼ ਕਰ ਰਹੇ ਸੀ, ਜਦੋਂ ਕਿ ਇੱਕ ਹੋਰ ਉੱਥੇ ਸੈਡਾਨ ਆਈ, ਉਹਦੇ ਚੋਂ ਮੁੰਡੇ ਉਤਰੇ ਤੇ ਉਹਨਾਂ ਨੇ ਤਾੜ-ਤਾੜ ਕਰਕੇ ਗੋਲੀਆਂ ਜਿਹੜੀਆਂ ਨੇ ਉਹ ਚਲਾਉਣੀਆਂ ਸ਼ੁਰੂ ਕਰਤੀਆਂ ਔਰ ਮੌਕਾ ਏ ਵਾਰਦਾਤ ਦੇ ਉੱਪਰ ਪ੍ਰਿਤਪਾਲ ਸਿੰਘ ਦੀ ਮੌਤ ਹੋਈ ਤੇ ਉਸ ਦਾ ਭਰਾ ਜਿਹੜਾ ਸੀਗਾ ਉਹ ਬਚ ਰਿਹਾ, ਕਿਉਂਕਿ ਉਹ ਨਾਲ ਦੀ ਨਾਲ ਭੱਜ ਗਿਆ ਸੀ। ਸੱਤ ਤਰੀਕ ਨੂੰ ਹਰਸ਼ਨਦੀਪ ਸਿੰਘ ਹਰਸ਼ਨਦੀਪ ਸਿੰਘ ਐਡਮਿੰਟਨ ਦੇ ਵਿੱਚ ਇੱਕ ਸਿਕਿਉਰਿਟੀ ਗਾਰਡ, ਜਿਹੜਾ ਕਿ ਮਹਿਜ਼ ਤੀਸਰੇ ਦਿਨ ਆਪਣੀ ਜੌਬ ਦੇ ਉੱਪਰ ਗਿਆ ਸੀ ਔਰ ਉਸ ਵਕਤ ਉਹਨੇ ਜਾ ਕੇ ਜਦੋਂ ਰਾਤ ਨੂੰ ਉਹ ਰਾਊਂਡ ਲਗਾ ਰਿਹਾ ਸੀ ਤਾਂ ਉਸ ਦੀ ਇੱਕ ਵਿਅਕਤੀ ਦੇ ਨਾਲ ਕੋਈ ਗੱਲਬਾਤ ਹੋਈ, ਜਿਹੜੀ ਵੀਡੀਓ ਤੁਸੀਂ ਸਭ ਨੇ ਦੇਖੀ ਹੋਣੀ ਹੈ ਕਿ ਹਰਸ਼ਨਦੀਪ ਇੱਥੋਂ ਤੱਕ ਗੱਲ ਕਰ ਰਿਹਾ ਸੀ ਕਿ I am leaving, ਮੈਂ ਜਾ ਰਿਹਾ, ਲੇਕਿਨ ਉਸ ਵਿਅਕਤੀ ਨੇ ਪਿੱਛੋਂ ਜਾਂਦੇ ਹੋਏ ਹਰਸ਼ਨਦੀਪ ਦੇ ਪਿੱਠ ਦੇ ਉੱਪਰ ਗੋਲੀ ਮਾਰੀ ਤੇ ਮੌਕਾ ਵਾਰਦਾਤ ਦੇ ਉੱਪਰ ਹੀ ਹਰਸ਼ਨਦੀਪ ਨੇ ਦਮ ਤੋੜਤਾ। ਖੈਰ, ਜਦੋਂ ਹਰਸ਼ਨਦੀਪ ਦੀ ਇੱਥੇ ਫਿਊਨਰਲ ਸੀ, ਉਸ ਵਕਤ ਫਸਟ ਰਿਸਪੌਂਡਰਸ ਨੇ ਉਸ ਨੂੰ ਆਪਣਾ ਕਹਿ ਕੇ ਉਸ ਨੂੰ ਸਲਾਮੀ ਦਿੱਤੀ। National Security Guard Protection Services ਦੇ ਵਿੱਚ ਉਹ ਕੰਮ ਕਰਦਾ ਸੀ ਔਰ ਉਹ ਮੁੰਡੇ ਦਾ ਇੱਕ ਸੁਪਨਾ ਸੀ ਕਿ ਇੱਕ ਦਿਨ ਮੈਂ canada ਵਿੱਚ ਪੁਲਿਸ ਫੋਰਸ ਦੇ ਵਿੱਚ ਪੁਲਿਸ ਆਫੀਸਰ ਬਣੂੰਗਾ।
ਕਿੰਨੇ ਸੋਹਣੇ ਖੁਆਬ ਲੈ ਕੇ ਕਿੰਨੀ ਮਿਹਨਤ ਕਰ ਰਹੇ ਨੇ ਇੱਥੇ ਬੱਚੇ ਔਰ ਉਹਨਾਂ ਨਾਲ ਬੀਤ ਕੀ ਰਹੀ ਹੈ, ਇਹ ਸਮਝ ਤੋਂ ਬਾਹਰ ਹੁੰਦਾ ਜਾ ਰਿਹਾ। ਦਸੰਬਰ ਦੀ ਚੌਦਾਂ ਤਰੀਕ ਨੂੰ ਮਹਿਜ਼ ਤੇਈ ਸਾਲਾਂ ਦੀ ਇੱਕ internationalstudent ਸਿਮਰਨਜੀਤ ਕੌਰ ਦਾ ਸਰੀ ਦੇ ਵਿੱਚ ਕਤਲ ਕੀਤਾ ਗਿਆ। ਸਰੀ ਦੇ ਗਿਲਫਰਡ ਟਾਊਨ ਸੈਂਟਰ ਦਾ ਜਿਹੜਾ ਏਰੀਆ ਹੈਗਾ, ਉਸ ਏਰੀਆ ਦੇ ਵਿੱਚ ਇਹ ਰਹਿੰਦੀ ਸੀਗੀ, ਇੱਕ ਸੌ ਸੰਤਾਲੀ ਸਟਰੀਟ ਤੇ ਇੱਕ ਸੌ ਅੱਠ ਐਵਨਿਊ ਦੇ ਵਿੱਚ ਦੇ ਨੇੜੇ, ਤੇ ਉੱਥੇ ਅਣਪਛਾਤੇ ਲੋਕਾਂ ਦੇ ਵੱਲੋਂ ਇਸ ਕੁੜੀ ਦਾ ਕਤਲ ਕੀਤਾ ਗਿਆ। ਦੋ ਹਜ਼ਾਰ ਤੇਈ ਦੇ ਵਿੱਚ ਸਟੂਡੈਂਟ ਵੀਜ਼ੇ ਦੇ ਉੱਪਰ canada ਵਿੱਚ ਉਹ ਪੜ੍ਹਨ ਵਾਸਤੇ ਆਈ ਸੀ। ਜੇ ਮਾਪਿਆਂ ਦੀ ਗੱਲ ਕੀਤੀ ਜਾਵੇ ਤਾਂ ਹਰਿਆਣੇ ਤੋਂ ਇਸ ਦੇ ਮਾਪੇ ਨੇ। ਬਗੀਚਾ ਸਿੰਘ, ਜਿਹੜੀ ਸਿਮਰਨਜੀਤ ਕੌਰ ਦਾ ਫਾਦਰ, ਪ੍ਰਾਈਵੇਟ ਸਕੂਲ ਦੀ ਬੱਸ ਡਰਾਈਵ ਕਰਦੇ ਸੀ ਉਹ। ਔਰ ਬਹੁਤ ਹਾਲਾਤ ਤੁਸੀਂ ਸੋਚ ਕੇ ਵੇਖੋ ਵੀ ਪੇਰੈਂਟਸ ਦੇ ਕੀ ਹਾਲਾਤ ਹੋਣਗੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਹੈਗਾ ਕਿ ਹੋਇਆ ਕੀ ਹੈ। ਖੈਰ, ਸਿਮਰਨਜੀਤ ਕੌਰ ਦੇ ਨਾਲ ਇੱਕ ਹੋਰ ਕੁੜੀ ਵੀ ਜਿਹੜੀ ਸੀ, ਜਿਹੜੀ ਕਿ ਜ਼ਖਮੀ ਹੋਈ ਸੀ। ਜੇ ਅਗਲੇ ਕੇਸ ਦੀ ਗੱਲ ਕਰਦੇ ਹਾਂ, ਅਗਲਾ ਕੇਸ ਵੀ ਸਰੀ ਦੇ ਵਿੱਚੋਂ ਹੀ ਹੈ। ਸਰੀ ਦੇ ਬਿਲਕੁਲ ਨਾਲ ਲੱਗਵਾਂ ਸ਼ਹਿਰ ਹੈ ਜੀ ਡੈਲਟਾ। ਡੈਲਟਾ ਦੇ ਵਿੱਚ ਇਹ ਮੁੰਡਾ ਰਹਿੰਦਾ ਸੀਗਾ ਕਰਨਦੀਪ ਸਿੰਘ। ਕਰਨਦੀਪ ਸਿੰਘ ਦੀ ਸਿਰ ਦੇ ਉੱਤੇ ਸੱਟ ਮਾਰਨ ਦੇ ਨਾਲ ਉਸ ਦੀ ਮੌਤ ਹੋਈ ਹੈ ਔਰ ਇਸ ਦੀ ਮਾਂ ਜਿਹੜੀ ਹੈ, ਇਹ ਇਕੱਲੀ ਮਾਂ ਇਹਦੀ india ਦੇ ਵਿੱਚ ਹੈਗੀ ਹੈ ਤੇ ਇਸ ਦੀ ਲਾਸ਼ india ਭੇਜਣ ਵਾਸਤੇ ਹੁਣ ਪੈਸੇ ਇਕੱਠੇ ਕੀਤੇ ਜਾ ਰਹੇ ਨੇ ਤਾਂ ਕਿ ਮਾਂ ਜਿਹੜੀ ਹੈ ਉਸ ਨੂੰ ਆਖਰੀ ਵਾਰ ਆਪਣੇ ਬੱਚੇ ਨੂੰ ਜਿਹੜਾ ਹੈ ਦੇਖ ਸਕੇ ਤੇ ਘੱਟੋ ਘੱਟ ਉਸ ਨੂੰ ਕਲੋਜ਼ਰ ਮਿਲ ਸਕੇ। ਇਸ ਤਰੀਕੇ ਕਿੰਨੇ ਸਾਰੇ ਸਟੂਡੈਂਟ ਜਿਹੜੇ ਨੇ ਪਿਛਲੇ ਕੁਝ ਦਿਨਾਂ ਦੇ ਵਿੱਚ ਉਹਨਾਂ ਦੇ ਨਾਲ ਜੋ ਕੁਝ ਇਹ ਭਾਣਾ ਵਾਪਰ ਰਿਹਾ, ਉਹਦੇ ਨਾਲ ਕਮਿਊਨਿਟੀ ਬਹੁਤ ਜ਼ਿਆਦਾ ਚਿੰਤਾ ਦੇ ਵਿੱਚ ਹੈ। ਔਰ ਕਮਿਊਨਿਟੀ ਦੇ ਵੱਲੋਂ ਜੇ ਪੁਲਿਸ ਡਿਪਾਰਟਮੈਂਟ ਨੂੰ, ਜਿਹੜੇ ਸਾਡੇ ਇੱਥੋਂ ਦੇ ਪੋਲੀਟੀਕਲ ਲੀਡਰਸ ਨੇ, ਉੱਥੇ ਤੱਕ ਵੀ ਅਪੀਲ ਕੀਤੀ ਗਈ ਹੈ ਵੀ ਭਾਈ ਇਸ ਗੱਲ ਨੂੰ ਜ਼ਰਾ ਧਿਆਨ ਰੱਖਿਆ ਜਾਣਾ ਚਾਹੀਦਾ ਹੈ, ਕਿਉਂਕਿ ਸਟੂਡੈਂਟ ਦੇ ਤੌਰ ਤੇ ਇਹ ਬੱਚੇ ਇੱਥੇ ਆਏ ਨੇ, ਇਹ ਪੜ੍ਹਨ ਵਾਸਤੇ ਆਏ ਨੇ, ਇਹਨਾਂ ਦੀ ਸੇਫਟੀ ਜਿਹੜੀ ਹੈ ਉਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ।